ਕੀ ਨਾਮ ਹੈ ਜੀ ਤੁਹਾਡਾ?
ਗੁਰਮੀਤ ਹੈ ਜੀ।
ਗੁਰਮੀਤ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਡਾਲੇ ਜੀ।
ਕੀ ਹੋਇਆ, ਕੀ ਹਾਦਸਾ ਤੁਹਾਡੇ ਨਾਲ?
ਜੀ, ਅਸੀਂ ਸੁੱਤੇ ਪਏ ਸੀ ਜੀ ਤੇ ਕੁਦਰਤ ਅਚਾਨਚੱਕ ਦੀ ਗਾਡਰ ਟੁੱਟ ਗਿਆ ਜੀ ਗਲ ਕੇ।
ਤੇ ਕਿੰਨੇ ਜਣੇ ਸੁੱਤੇ ਪਏ ਸੀ?
ਅਸੀਂ ਚਾਰ ਜਣੇ ਪਏ ਸੀ ਜੀ।
ਤੇ ਕਿੰਨਾਂ ਦੇ ਸੱਟਾਂ ਵੱਜੀਆਂ ਤੁਹਾਡੇ?
ਅਸੀਂ ਚੌਂ ਦੇ ਵੱਜੀਆਂ ਜੀ।
ਤੇ ਬੱਚੇ ਦੀ ਹਾਲਤ ਕਿੱਦਾਂ ਦੀ ਹੈ?
ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੈ ਜੀ ਦੋ ਦੀ।
ਕਿੰਨੇ ਬੱਚੇ ਤੁਹਾਡੇ ਨਾਲ ਸੁੱਤੇ ਪਏ ਸੀ?
ਦੋ ਬੱਚੇ ਪਏ ਸੀ ਮੇਰੇ ਨਾਲ, ਮੁੰਡਾ ਪਰਲੀ ਸਾਈਡ ਪਿਆ ਸੀ ਜੀ, ਤਿੰਨੇ ਹੀ ਪਏ ਸੀ, ਚਾਰੇ ਹੀ ਅਸੀਂ।
ਅੱਛਾ ਜੀ।
ਹਾਂਜੀ, ਤੇ ਉਹ ਹੁਣ
ਤੇ ਕਿਵੇਂ ਹਸਪੀਟਲ ਕਿਵੇਂ ਪਹੁੰਚੇ ਤੁਸੀਂ?
ਅਸੀਂ ਐਂਬੂਲੈਂਸ ਕਰਾਈ ਸੀ ਜੀ ਰਾਤ ਨੂੰ ਫਿਰ।
ਅੱਧੀ ਰਾਤ ਤੁਹਾਡਾ ਲੈਂਟਰ ਡਿੱਗ ਪਿਆ ਤੇ ਨਿਕਲੇ ਕਿਵੇਂ, ਤੁਹਾਨੂੰ ਕੱਢਿਆ ਕਿਹਨੇ ਉਦੋਂ?
ਜੋ ਗੁਆਂਢੀਆਂ ਨੇ ਕੱਢਿਆ ਜੀ, ਗੁਆਂਢੀ ਆ ਗਏ ਸੀ ਉੱਠ ਕੇ ਖੜਕਾ ਸੁਣ ਕੇ।
ਅੱਛਾ ਜੀ।
ਹਾਂ, ਅਸੀਂ ਤਾਂ ਬੇਹੋਸ਼ ਹੋ ਗਏ ਸੀ, ਸਾਨੂੰ ਗੁਆਂਢੀਆਂ ਨੇ ਫਟਾਫਟ ਕੱਢਿਆ ਆ ਕੇ।
ਕਿੰਨੇ ਜਣੇ ਤੁਹਾਡੇ ਜ਼ਖਮੀ ਹੋਏ?
ਚਾਰ ਜਣੇ ਜੀ।
ਇੱਕੋ ਹੀ ਪਰਿਵਾਰ ਦੇ ਆ ਸਾਰੇ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਡਾਲੇ ਤੋਂ ਆ ਜੀ।
ਕੀ ਹੋਇਆ, ਕੀ ਹਾਦਸਾ ਕੀ ਹੋਇਆ ਤੁਹਾਡੇ ਨਾਲ?
ਇਹ 1 ਵਜੇ ਦਾ ਟਾਈਮ ਹੋਊਗਾ ਜੀ ਤੇ ਮੈਂ ਗੁਰਦੁਆਰੇ ਪੈਣਾ।
ਅੱਛਾ ਜੀ।
ਤੇ ਜਦੋਂ ਖੜਕਾ ਹੋਇਆ ਤੇ ਚੀਕ ਚਿੰਘਾਰਾ ਸੁਣਿਆ ਮੈਨੂੰ ਨਾ, ਜਾਣੀ ਇੱਧਰਲੇ ਪਾਸੇ ਮੇਰਾ ਘਰ ਆ, ਇੱਧਰਲੀ ਸਾਈਡ ਗੁਰਦੁਆਰਾ ਪੁਲ ਤੇ। ਤੇ ਜਦੋਂ ਖੜਕਾ ਸੁਣਿਆ, ਇਹ ਗੁਆਂਢੀ ਸਾਡਾ ਭੱਜ ਕੇ ਗਿਆ ਮੇਰੇ ਕੋਲੇ, ਆਂਦਾ ਵੀ ਐਂ ਕਰਕੇ ਛੱਤ ਡਿੱਗ ਪਈ, ਜਵਾਕ ਥੱਲੇ ਆ ਗਏ, ਵੀ ਆ ਜਾ।
ਤੇ ਤੁਹਾਡੇ ਬੱਚੇ ਸੀਗੇ?
ਹਾਂਜੀ ਹਾਂਜੀ।
ਕਿੰਨੇ ਜਣੇ?
ਇਹ ਮੇਰੇ ਘਰ ਵਾਲੀ ਆ, ਆ ਮੇਰੇ ਕੁੜੀ ਦੇ ਜਵਾਕ ਆ।
ਤੇ ਕਿੰਨੇ ਜਣੇ ਸੁੱਤੇ ਪਏ ਸੀ ਉੱਥੇ?
ਤੇ ਚਾਰ ਜਣੇ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਚਾਰੇ ਹੀ ਜ਼ਖਮੀ ਆ ਜੀ।
ਠੀਕ ਹੈ।
ਹਾਂਜੀ, ਔਰ ਜਾਣੀ ਜਵਾਕਾਂ ਦੇ ਛੋਟਿਆਂ ਦੇ ਜ਼ਿਆਦੇ ਆ ਤੇ ਇਹਦੇ ਬਾਂਹ ਤੇ ਆ ਤੇ ਲੱਤਾਂ ਤੇ ਇਹਦੇ।
ਹੁਣ ਇਹ ਬੱਚੇ ਦੀ ਹਾਲਤ ਕਿੱਦਾਂ ਦੀ ਹੈ, ਕੀ ਕਹਿੰਦੇ ਡਾਕਟਰ?
ਇਹ ਫਰੀਦਕੋਟ ਭੇਜਣ ਲੱਗੇ।
ਰੈਫਰ ਕਰਤਾ?
ਹਾਂਜੀ।
ਤੇ ਤੁਹਾਨੂੰ ਰਾਤ ਨੂੰ ਕੱਢਿਆ ਕਿਹਨੇ?
ਗੁਆਂਢੀਆਂ ਨੇ ਜੀ।
ਤੇ ਤੁਸੀਂ ਵੀ ਰਾਤ ਨੂੰ ਪਹੁੰਚੇ ਸੀ?
ਹਾਂ, ਮੈਂ ਵੀ ਉਦੋਂ ਨੂੰ ਆ ਗਿਆ ਸੀਗਾ ਜਦੋਂ ਕੱਢਦੇ ਸੀ। ਹਾਂਜੀ।
ਛੱਤ ਕਾਹਦੀ ਸੀ?
ਛੱਤ ਟਾਇਲ ਪੱਤਾ ਸੀਗਾ ਜੀ।
ਟਾਇਲ ਪੱਤਾ।
ਪਿੰਡ ਨਗਰ ਡਾਲਾ ਦੇ ਜਸਮੇਲ ਸਿੰਘ ਪੁੱਤਰ ਹਰੀ ਸਿੰਘ, ਜਿਹੜੇ ਕਿ ਰਾਤ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਵਾ। ਅਸੀਂ ਪਿੰਡ ਵਾਸੀਆਂ ਨੂੰ, ਪਿੰਡ ਦੇ NRI ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਸ ਅੱਤ ਦਰਜੇ ਦੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਛੱਤ ਦੇ ਜਿਹੜੇ ਹਾਲਾਤ ਆ, ਉਹ ਪਹਿਲਾਂ ਹੀ ਬਹੁਤ ਨਾਜ਼ੁਕ ਸੀਗੇ। ਪਰਿਵਾਰ ਨੂੰ ਇਸ ਗੱਲ ਦਾ ਇਲਮ ਸੀਗਾ ਵੀ ਕਦੇ ਵੀ ਡਿੱਗ ਸਕਦੀ ਆ, ਪਰ ਫਿਰ ਵੀ ਗਰੀਬੀ ਦੇ ਵਿੱਚ, ਗਰੀਬੀ ਰੇਖਾ ਦੇ ਥੱਲੇ ਹੋਣ ਕਰਕੇ ਉਹ ਇਸ ਦੀ ਮੁਰੰਮਤ ਵੀ ਨਹੀਂ ਕਰਾ ਸਕੇ, ਨਾ ਹੀ ਦੁਬਾਰਾ ਕੋਈ ਇਹਨੂੰ ਖੜ੍ਹੇ ਕਰ ਸਕੇ ਇਹਨੂੰ ਛੱਤ ਨੂੰ। ਇਸ ਲਈ ਇਹ ਗਰੀਬੀ ਦੇ ਕਾਰਨ ਹੀ ਹੋਇਆ ਵਾ। ਇਸ ਲਈ ਆਪਾਂ ਚਾਹੁੰਦੇ ਆ ਵੀ ਜਿਹੜਾ ਸਾਡਾ ਪਿੰਡ ਹੈ, NRI ਵੀਰ ਆ ਜਾਂ ਹੋਰ ਜਿਹੜੇ ਦਾਨੀ ਸੱਜਣ ਆ, ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ, ਤਾਂ ਉਹ ਇਸ ਪਰਿਵਾਰ ਦੀ ਮਦਦ ਕਰ ਸਕਦੇ ਆ। ਆਪਾਂ ਇਸ ਪਰਿਵਾਰ ਦੀ ਛੱਤ ਪਵਾ ਕੇ ਦਈਏ ਤਾਂ ਜੋ ਜੋ ਠੀਕ ਹੋ ਕੇ ਪਰਿਵਾਰ ਤੰਦਰੁਸਤੀ ਨਾਲ ਘਰੇ ਆਉਣ ਤੇ ਆਪਦੇ ਜਿਹੜਾ ਰੋਜੀ ਰੋਟੀ ਕਮਾਉਂਦੇ ਉਹ ਕਮਾਉਣ।
ਜੀ ਉਹ ਠੀਕ ਹੋ ਕੇ ਆ
ਵਾਹਿਗੁਰੂ ਜੀ ਕਾ
ਜੀ ਅਸੀਂ ਇੱਥੇ ਪਏ ਸੀਗੇ ਜੀ। ਰਾਤ ਭੈਣ ਮੇਰੀ ਪਿਸ਼ਾਬ ਕਰਨ ਉੱਠੀ ਸੀਗੀ ਜੀ, ਤੇ ਉਹਦਾ ਕਰਕੇ ਉਹਨੂੰ ਪਤਾ ਲੱਗਿਆ ਵੀ ਛੱਤ ਰਾਤ ਇੱਕੋ ਦਮ ਥੱਲੇ ਆ ਗਈ ਜੀ। ਤੇ ਇੱਥੇ ਜਵਾਕ ਪਏ ਸੀ ਸਾਡੇ, ਸਾਨੂੰ ਤਾਂ ਪਤਾ ਨਹੀਂ ਸੀ, ਅਸੀਂ ਤਾਂ ਸੁੱਤੇ ਪਏ ਸੀ। ਰਾਤ ਸਾਨੂੰ ਕੁੜੀ ਨੇ ਉਠਾਇਆ ਹੋਇਆ ਜੀ, ਉਹਨੇ ਆ ਕੇ ਦੱਸਿਆ ਵੀ ਸਾਡੇ ਉੱਤੇ ਛੱਤ ਡਿੱਗ ਪਈ ਆ। ਇੱਕੋ ਦਮ ਹਨੇਰਾ ਹੋਣ ਦੇ ਕਾਰਨ ਵੀ ਅਸੀਂ ਜਵਾਕਾਂ ਨੂੰ ਚੱਕ ਨਹੀਂ ਸਕੇ ਜੀ, ਫਿਰ ਵੀ ਕੇਰਾ ਖਿੱਚਾ ਧੂਹੀ ਨਾਲ ਖਿੱਚ ਲਿਆ ਸੀ ਅਸੀਂ। ਜ਼ਿਆਦਾ
ਸੱਟਾਂ ਕਿੰਨੀਆਂ ਕੁ? ਕਾਫੀ ਸੱਟਾਂ, ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ? ਬਹੁਤ
ਸੱਟਾਂ ਤਾਂ ਜੀ ਇੱਕ ਵੱਡੇ ਮੁੰਡੇ ਦੇ ਲੱਗੀਆਂ ਜੀ ਜ਼ਿਆਦਾ, ਉਹਦੇ ਟਾਂਕੇ ਟੂੰਕੇ ਲੱਗੇ ਜੀ। ਹੁਣ ਬਾਕੀ ਪਰਿਵਾਰ ਦੇ ਵੀ ਲੱਗੀਆਂ ਜੀ, ਮੰਮੀ ਦੇ ਵੀ ਵੱਜੀਆਂ ਜੀ। ਤੇ ਉਹ ਇੱਕ ਤਾਂ ਉਹਦੀ ਮਾਂ ਦੀ ਮੇਰੀ ਦੀ ਲੱਤ ਖੜ ਗਈ ਜੀ, ਇੱਕ ਬਾਂਹ ਖੜ ਗਈ ਤੇ ਉਹਦੇ ਸਿਰ 'ਚ ਸੱਟ ਆਈ ਹੈ ਜੀ। ਤੇ ਮੇਰੇ ਭਰਾ ਜਿਹੜਾ ਦੂਜਾ ਭਾਂਜਾ ਜੀ, ਉਹਦੇ ਵੀ ਹੈ ਸੱਟ।
ਫਤਿਹ, ਤੂੰ ਕਿਵੇਂ? ਫਤਿਹ, ਤੂੰ ਸੀਗਾ ਮੌਕੇ ਤੇ? ਤੁਸੀਂ ਚੱਕਿਆ ਸਾਰਿਆਂ ਨੂੰ?
ਹਾਂਜੀ, ਮੈਂ ਜੀ ਉੱਥੇ ਆ ਖੜਕਾ ਜਦੋਂ ਹੋਇਆ, ਅਸੀਂ ਉੱਠੇ, ਤੀਵੀਂ ਖਸਮ, ਅਸੀਂ ਇਹਨਾਂ ਨੂੰ ਖਿੱਚ ਖਿੱਚ ਕੇ ਬਾਹਰ ਲਗਾਏ। ਫਿਰ ਇਹਨਾਂ ਨੂੰ ਮੈਂ ਦਾਖਲ ਕਰਾ ਕੇ ਆਇਆ ਸਰਕਾਰੀ ਗੁਆਂਢ ਦੇ ਆ।
ਤੁਸੀਂ ਗੁਆਂਢ ਦੇ ਵਿੱਚ ਹਾਂਜੀ।
ਗੁਆਂਢ ਸੀ ਅਸੀਂ। ਤੇ ਉਦੋਂ ਨੂੰ ਫਿਰ ਘਰਾਂ ਦੇ ਆਂਢ ਗੁਆਂਢ ਵਾਹਵਾ ਇਕੱਠੇ ਹੋ ਗਏ ਸੀਗੇ, ਜਿਹੜੇ ਆ ਮੇਰੇ ਸਾਥ ਮੇਰੇ ਨਾਲ ਮਜ਼ਬੂਤ ਆ, ਆਈ ਸੰਦੇ ਇੱਕ ਆ ਮਜ਼ਬੂਤ ਆ, ਇਹ ਸੀ ਮੇਰੇ ਨਾਲ। ਜਦੋਂ ਮੈਂ ਲੱਗਿਆ ਦਾਖਲ ਕੱਲਾ ਕਰਾ ਕੇ ਆਇਆ।
ਚਲੋ, ਦਾਖਲ ਕਰਵਾ ਦੇ ਰਾਤ, ਠੀਕ ਆ?
ਇਹਦੇ ਤੋਂ ਵੀ ਪਿੱਛੇ ਹੋ ਜਾਓ।
ਹਾਂ ਹਾਂ
ਤੇ ਸੱਟਾਂ ਕਾਫੀ ਆ, ਗੁੱਝੀਆਂ ਜ਼ਿਆਦੇ ਆ ਤੇ ਊਂ ਜਿਹੜੀਆਂ ਜ਼ਖਮ ਆ ਉਹ ਘੱਟ ਆ।